ਅਲੱਗ-ਅਲੱਗ ਕੀਤੀਆਂ ਗਈਆਂ। ਇਹਨਾਂ ਨਾਲ ਮਿਲ ਕੇ ਚੱਲਦੇ ਤੇ ਕਿੱਡਾ ਵੱਡਾ ਸੰਗ੍ਰਹਿ ਹੋਣਾ ਸੀ, ਪਰ ਨਹੀਂ, ਉਹਨਾਂ ਲੋਕਾਂ ਨੇ ਉਹਨਾਂ ਦੀ ਸ਼ਹਾਦਤ ਦਾ ਦਿਨ ਕੀ ਮਨਾਇਆ ਕਿ ਕਲਾਕਾਰਾਂ ਨੂੰ ਲਾ ਕੇ ਉੱਥੇ ਨਾਚ ਗਾਣਾ ਕੀਤਾ ਜਾਵੇ। ਮੈਂ ਵੇਖਦਾ ਹੁੰਨਾ ਕਿਉਂਕਿ ਪਿੰਡਾਂ ਦੇ ਵਸਨੀਕਾਂ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ, ਠੀਕ ਹੈ, ਜਿਨ੍ਹਾਂ ਥਾਵਾਂ ਤੇ ਕਬੱਡੀ ਹੁੰਦੀ ਹੈ, ਕੋਈ ਹੋਰ ਗੇਮ ਹੁੰਦੀ ਹੈ, ਵਧੀਆ ਗੱਲ ਹੈ ਕਿ ਨੌਜਵਾਨੀ ਇਧਰਲੇ ਪਾਸੇ ਆਉਂਦੀ ਹੈ। ਪਰ ਇੱਕ ਗੱਲ ਉੱਥੇ ਮੈਂ ਇਹ ਵੀ ਵੇਖੀ ਹੈ ਸਾਰੇ ਮੇਲਿਆਂ 'ਚ ਕਿ ਕਬੱਡੀ ਦੇ ਮੈਚ ਹੋਣ ਤੋਂ ਬਾਅਦ ਜਿੰਨੇ ਵੀ ਕਲੱਬ ਨੇ ਉਹ ਕਲਾਕਾਰਾਂ ਨੂੰ ਜ਼ਰੂਰ ਬੁਲਾਉਂਦੇ ਆ, ਤੇ ਕਲਾਕਾਰ ਉਹ ਜਿਨ੍ਹਾਂ ਨੇ ਗਾਣੇ ਗਾਣੇ ਹੁੰਦੇ ਆ, ਧੀਆਂ ਭੈਣਾਂ ਨੂੰ ਨਚਾਉਣ ਵਾਲੇ, ਧੀਆਂ ਭੈਣਾਂ ਨੂੰ ਕੱਢਣ ਵਾਲੇ, ਗੋਲੀਆਂ ਚਲਾਉਣ ਵਾਲੇ, ਉਹ ਉੱਥੇ ਗਾਣੇ ਗਾਏ ਜਾਂਦੇ ਆ। ਕਿਉਂਕਿ ਸ਼ਹਾਦਤ ਦੇ ਦਿਨਾਂ ਤੇ ਸ਼ਹੀਦ ਊਧਮ ਸਿੰਘ ਹੋ ਗਏ, ਭਗਤ ਸਿੰਘ ਹੋ ਗਏ, ਕਰਤਾਰ ਸਿੰਘ ਸਰਾਭਾ ਹੋ ਗਿਆ, ਇਹਨਾਂ ਦੇ ਨਾਂ ਤੇ ਵੱਡੇ ਵੱਡੇ ਸਪੋਰਟਸ ਕਲੱਬ ਬਣੇ। ਤੇ ਸਪੋਰਟਸ ਕਲੱਬਾਂ ਵਾਲੇ ਕੀ ਕਰਦੇ ਆ? ਕਲਾਕਾਰ ਸੱਦਦੇ। ਸਪੋਰਟਸ ਕਲੱਬਾਂ ਵਾਲਿਆਂ ਨੇ ਕਦੀ ਢਾਡੀ ਸੱਦੇ? ਸਾਡੀ ਕੌਮ ਵਿੱਚ ਖੂਨ ਚਿੱਟਾ ਹੋ ਗਿਆ ਹੋਵੇ ਤੇ ਉਹਨਾਂ ਦਾ ਲਹੂ ਗਰਮ ਕਰਨ ਲਈ, ਤਰੋ ਤਾਜ਼ਾ ਕਰਨ ਦੇ ਲਈ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਢਾਡੀ ਸਾਨੂੰ ਬਖਸ਼ਿਸ਼ ਕੀਤੇ ਕਿ ਜਿਹੜੀ ਕੌਮ ਦਾ ਖੂਨ ਚਿੱਟਾ ਹੋ ਜਾਏ, ਉਹਦੀ ਕੌਮ ਦਾ ਖੂਨ ਫਿਰ ਤੋਂ ਲਾਲ ਕਰਨ ਦੇ ਲਈ, ਫਿਰ ਤੋਂ ਸਰਜੀਤ ਕਰਨ ਦੇ ਲਈ, ਫਿਰ ਤੋਂ ਤਾਜ਼ਾ ਕਰਨ ਦੇ ਲਈ ਢਾਡੀ ਜਿਹੜੇ ਨੇ ਉਹ ਪੈਦਾ ਕਰ ਦਿੱਤੇ। ਜਦੋਂ ਢਾਡੀ ਵਾਰਾਂ ਢਾਡੀ ਗਾਉਣਗੇ ਨਾ, ਤੇ ਇਹਨਾਂ ਦਾ ਜੰਮ ਚੁੱਕਾ ਖੂਨ ਵੀ, ਚਿੱਟਾ ਹੋ ਚੁੱਕਾ ਖੂਨ ਵੀ ਲਾਲ। ਇਹਨਾਂ ਫਿਰ ਫਿਰ ਮੁੜ ਤੋਂ ਸੂਰਮਤਾਈ, ਸੂਰਬੀਰਤਾ ਦੀ ਗੱਲ ਆਵੇਗੀ। ਹਾਂਜੀ, ਸੂਰਬੀਰਤਾ ਦੀ ਗੱਲ। ਤੇ ਫਿਰ ਜਿੱਥੇ ਇਹ ਗਾਇਆ ਜਾਂਦਾ ਹੋਵੇ ਵੀ ਪਹਿਲਾ ਪੈਗ ਪਾ ਕੇ, ਉਹਦੇ ਚ ਸੂਰਬੀਰਤਾ ਆਵੇਗੀ। ਇੱਕ ਬੰਨੇ ਤੇ ਤੁਸੀਂ ਕਹਿ ਰਹੇ ਹੋ ਵੀ ਨਸ਼ਾ ਮੁਕਤ ਪੰਜਾਬ, ਸਪੋਰਟਸ, ਅਸੀਂ ਕਲੱਬਾਂ ਨੂੰ, ਕਬੱਡੀ ਨੂੰ, ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਤੇ ਉਹ ਤੁਹਾਡੀ ਕੀਤੀ ਕਰਾਈ ਮਿਹਰ ਤੇ ਪਾਣੀ ਉਦੋਂ ਫਿਰ ਜਾਂਦਾ ਹੈ ਜਦੋਂ ਅਗਲਾ ਉਸੇ ਸਟੇਜ ਦੇ ਉੱਪਰ ਖਲੋ ਕੇ ਇਹ ਗਾਣੇ ਗਾ ਕੇ ਜਾਂਦਾ ਵੀ ਪਹਿਲਾ ਪੈਗ ਪਾ ਕੇ, ਮਤਲਬ ਪ੍ਰੇਰਿਤ ਕਰ ਰਿਹਾ ਨਾ ਵੀ ਤੁਸੀਂ ਪੀਆ ਕਰੋ।
ਤੇ ਉਦਾਂ ਦੀਆਂ ਸਾਡੀਆਂ ਧੀਆਂ ਭੈਣਾਂ ਹੋ ਗਈਆਂ ਗਾਉਣ ਵਾਲੀਆਂ ਵੀ, ਮਾਫ ਕਰਨਾ, ਵੀ ਪੈਗ ਪੁੱਗ ਲਾਉਂਦਾ ਹੋਵੇ ਤੇ ਚੱਲ ਜਾਏਗਾ, ਪਰ ਆ ਦੂਸਰਾ ਚਿੱਟਾ ਚੁੱਟਾ ਨਾ ਲਾਉਂਦਾ ਹੋਵੇ। ਮੈਨੂੰ ਤੇ ਚੇਤਾ ਨਹੀਂ ਉਹ ਗੀਤ ਤੁਸੀਂ ਸੁਣਿਆ ਹੋਵੇ ਵੀ ਪੈਗ ਪੁੱਗ ਪੀਣ ਵਾਲੇ ਦੀ ਕੋਈ ਗੱਲ ਨਹੀਂ, ਚੱਲ ਜਾਏਗਾ, ਪਰ ਆ ਚਿੱਟਾ ਚੁੱਟਾ ਟੀਕਾ ਟੂਕਾ ਨਾ ਲਾਂਦਾ ਹੋਵੇ। ਹੈਗਾ ਨਾ ਜੀ ਇਦਾਂ ਦਾ ਇੱਕ ਗੀਤ? ਤੇ ਦੱਸੋ ਫਿਰ ਕੀ ਹੋ ਰਿਹਾ? ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਆ। ਤੇ ਕਲੱਬ ਕਿਹਨਾਂ ਦੇ ਨਾਂ ਤੇ? ਕਰਤਾਰ ਸਿੰਘ ਸਰਾਭੇ ਦੇ ਨਾਂ ਤੇ ਕਲੱਬ, ਸ਼ਹੀਦ ਊਧਮ ਸਿੰਘ ਦੇ ਨਾਮ ਤੇ ਕਲੱਬ, ਹਾਂਜੀ, ਸ਼ਹੀਦ ਭਗਤ ਸਿੰਘ ਨਾਮ ਤੇ ਕਲੱਬ। ਤੇ ਉਹਨਾਂ ਕਲੱਬਾਂ 'ਚ ਕਬੱਡੀ ਕਰਾਉਣ ਤੋਂ ਬਾਅਦ ਇਦਾਂ ਦੇ ਲੱਚਰ ਕਲਾਕਾਰ, ਇਦਾਂ ਦੇ ਲੱਚਰ ਗੀਤ ਗਾਉਣ ਵਾਲੇ ਲਾਏ ਗਏ। ਇਹ ਸਾਡੇ ਲੋਕਾਂ ਦਾ ਮਨੋਰੰਜਨ ਕਰਾਉਂਦੇ ਆ ਜੀ, ਪਰ ਮਨੋਰੰਜਨ ਦੇ ਨਾਲ ਨਾਲ ਸਾਡੀ ਸਿੱਖੀ ਦੀ ਜੜ ਵਿੱਚ ਸਿਉਂਕ ਬਣ ਕੇ ਚਿੰਬੜ ਗਏ ਲੋਕ, ਸਾਨੂੰ ਨਹੀਂ ਪਤਾ ਲੱਗਾ। ਅਸੀਂ ਯੋਧੇ ਬਣਾਉਣ ਤੁਰੇ ਸਾਂ, ਅਸੀਂ ਯੋਧੇ ਬਣਾਉਣ ਤੁਰੇ ਸਾਂ, ਤੇ ਇਹਨਾਂ ਨੇ ਸਾਨੂੰ ਨਿਹੱਥੇ ਬਣਾ ਦਿੱਤਾ। ਯੋਧਿਆਂ ਵਾਲੀ ਗੱਲ ਹੀ ਨਹੀਂ ਕੋਈ, ਕੋਈ ਯੋਧਿਆਂ ਵਾਲੀ ਗੱਲ ਹੈ? ਹਾਂ, ਚਲੋ ਪੁਰਾਣੇ ਇੱਕ ਇੱਕਾ ਦੁੱਕਾ ਕਲਾਕਾਰ ਸੀਗੇ ਜਿਹੜੇ ਵਾਰਾਂ ਗਾਉਂਦੇ ਸੀ। ਅੱਜ ਕਿਸੇ ਨੂੰ ਕਹੋ ਕਿ ਕੋਈ ਵਾਰ ਸੁਣਾ ਦੇ, ਕੋਈ ਸ਼ਹੀਦਾਂ ਦੀ ਵਾਰ ਸੁਣਾ ਦੇ, ਨਹੀਂ ਆਉਂਦੀ। ਠੀਕ।